ਸਰਹੱਦੀ ਜ਼ਿਲ੍ਹੇ ਗੁਰਦਾਸਪੁਰ ਦੇ ਰਹਿਣ ਵਾਲੇ ਨੌਜਵਾਨ ਮਾਧਵ ਸ਼ਰਮਾ ਨੇ ਭਾਰਤੀ ਫੌਜ ਦੇ ਆਰ ਟਿਲੀਰੀ ਰੈਜੀਮੈਂਟ ਵਿੱਚ ਲੈਫਟੀਨੈਂਟ ਬਣ ਆਪਣੇ ਜ਼ਿਲ੍ਹੇ ਅਤੇ ਮਾਤਾ ਪਿਤਾ ਦਾ ਨਾਮ ਰੋਸ਼ਨ ਕੀਤਾ ਗੁਰਦਾਸਪੁਰ ਪਹੁੰਚ ਤੇ ਉਹਨਾਂ ਦਾ ਪਰਮਾ ਸਵਾਗਤ ਕੀਤਾ ਗਿਆ ਮਾਧਵ ਸ਼ਰਮਾ ਬਚਪਨ ਤੋਂ ਹੀ ਆਰਮੀ ਦੇ ਜਵਾਨ ਨੰਬਰ ਦੇ ਵਿੱਚ ਦੇਖ ਕੇ ਆਪਣੇ ਦੇਸ਼ ਦੇ ਮਾਣ ਕਰਦੇ ਸਨ ਅਤੇ ਉਹਨਾਂ ਨੇ ਉਦੋਂ ਤੋਂ ਹੀ ਸੁਪਨਾ ਸੰਜੋਇਆ ਸੀ ਕਿ ਉਹ ਇੱਕ ਦਿਨ ਆਰਮੀ ਦੇ ਅਫਸਰ ਬਣਨਗੇ ਅਤੇ ਉਹਨਾਂ ਦੇ ਪਿਤਾ ਦਾ ਵੀ ਇਹ ਸੁਪਨਾ ਸੀ ਕਿ ਉਹਨਾਂ ਦਾ ਬੇਟਾ ਆਰਮੀ ਅਫਸਰ ਬਣੇ जी मेरा नाम लेफ्टिनेंट माधव शर्मा है मैं एट्थ ऑफ मार्च में ओटीए चेन्नई तो अपनी ट्रेनिंग कंप्लीट की थी है एंड भारत सरकार के अंडर असी कमीशन प्राप्त की है आई हैव जॉइंट रेजिमेंट ऑफ आर्टिलरी आर्टिलरी बेसिकली कॉम्बैट सपोर्ट आम है, infantry, ते जान है ते, missile, जो इनफेंट्री जंग से जाती है तो मिसाइल रॉकेट्स का जो रिस्पॉन्सिबिलिटी है आर्टिलरी के को आँगी है इट इज़ अ वेरी टेक्निकल आम एंड आई एम क्वाइट ऑनरड टू बी अ पार्ट ऑफ रेजिमेंट ऑफ आर्टिलरी एंड बेसिक एजुकेशन में अपने टेंथ तो की लिटल फ्लार कॉन्वेंट स्कूल गुरदसपुर तो पूरी की ਉਸਦੇ ਬਾਅਦ ਇੱਕ ਸਿਲੈਕਸ਼ਨ ਪ੍ਰੋਸੈਸ ਦੇ ਥਰੂ ਮੈਂ ਪੰਜਾਬ ਸਰਕਾਰ ਵੱਲੋਂ AFPIR ਮਾਧਰ ਅਨੰਦ ਸਿੰਘ ਅਕੈਡਮੀ ਚ 2 ਸਾਲ ਟ੍ਰੇਨਿੰਗ ਕੀਤੀ ਇਸ ਤੋਂ ਪਛਾਦ ਮੈਂ ਆਪਣੀ BA ਕੰਪਲੀਟ ਕੀਤੀ ਮੈਂ ਉਹਦੇ ਦੌਰਾਨ NDA ਵਾਸਤੇ ਬਹੁਤ ਟਰਾਈ ਕੀਤੀ 2-3 ਅਟੈਂਪਟਸ ਦੇ ਦਿੱਤੇ ਬਟ ਮੈਂ ਇੰਡੀਆ ਦੇ ਥਰੂ ਨਹੀਂ ਜਾ ਪਾਇਆ ਐਂਡ ਮੇਰੇ ਜਿਹੜੇ ਸਰ ਨੇ ਜਾਂ ਜਿਹੜਾ ਨੇ ਮੋਟੀਵੇਟ ਕੀਤਾ ਉਹਨਾਂ ਨੇ ਹਮੇਸ਼ਾ ਕਿਹਾ ਕਿ ਗਿਵ ਅਪ ਨਹੀਂ ਕਰਨਾ ਹਮੇਸ਼ਾ ਤੁਸੀਂ ਜਰਨੀ ਚ ਲੱਗੇ ਰਹੋ ਸੋ ਆਈ ਟਰਾਈਡ ਅਗੇਨ ਐਂਡ ਸਕਸੈਸਫੁਲੀ CDS ਦੇ ਥਰੂ 올 ਇੰਡੀਆ ਰੈਂਕ 6 ਦੇ ਥਰੂ ਮੈਂ OTA ਦੇ ਵਿੱਚ ਆਪਣੀ ਐਡਮਿਸ਼ਨ ਲਈ ਵਨ ਇਅਰ ਦੀ ਟਫ ਟ੍ਰੇਨਿੰਗ ਦੇ ਬਾਅਦ ਫਾਈਨਲੀ ਇਹ ਹੀ 8th ਆਫ ਮਾਰਚ ਨੂੰ ਪਰਸੋ ਕਮਿਸ਼ਨ ਹੋਏ ਤੇ ਥੈਟ ਇਜ਼ ਮਾਈ ਆਲ ਅਬਾਊਟ ਮਾਈ ਜਰਨੀ ਕਿਸ ਤਰ੍ਹਾਂ ਰੁਝਾਨ ਕਿਸ ਤਰ੍ਹਾਂ ਹੋਇਆ ਆਰਮੀ ਵਾਲਾ ਆਰਮੀ ਸਰ ਸ਼ੁਰੂ ਤੋਂ ਹੀ ਆਪਣੇ ਨਾਲ ਤਿਬੜੀ ਕੈਂਟ ਹੈ ਐਂਡ ਪੰਜਾਬ ਜਿਹੜੀ ਜਗ੍ਹਾ ਅਸੀਂ ਰਹਿ ਰਹੇ ਹਾਂ ਬਿਲਕੁਲ ਇੱਕ ਬਾਰਡਰ ਸਟੇਟ ਹੈ ਤੋ ਬਹੁਤ ਸਾਰੀ ਆਰਮੀ ਮੂਵਮੈਂਟ ਦੇਖੀ ਐਂਡ ਹਮੇਸ਼ਾ ਤੋਂ ਉਹਨਾਂ ਦੀ ਆਫੀਸਰਸ ਦੀ ਯੂਨੀਫਾਰਮਸ ਦੇਖ ਕੇ ਲੱਗਦਾ ਸੀ ਕਿ ਕੀ ਕੈਨ ਵੀ ਆਲਸੋ ਅਚੀਵ ਦਾ ਸੇਮ ਐਂਡ ਹਮੇਸ਼ਾ ਤੱਕ ਡ੍ਰੀਮ ਲੱਗਦਾ ਸੀ ਕਿ ਕੀ ਯੂਨੀਫਾਰਮ ਇੱਕ ਮਤਲਬ ਇੱਕ ਇਸ ਜ਼ਿਲ੍ਹੇ ਦਾ ਬੱਚਾ ਵੀ ਪਾ ਸਕਦਾ ਹੈ ਤਾਂ ਅੱਜ ਬਹੁਤ ਮਾਨ ਮਹਿਸੂਸ ਹੁੰਦਾ ਬਹੁਤ ਖੁਸ਼ੀ ਹੁੰਦੀ ਹੈ ਤੇ ਤੁਸੀਂ ਲੋਕੀ ਇੱਥੇ ਆਏ ਹੋ ਤੇ ਵੈਲਕਮ ਫॉर 올 ਦਿਸ ਤੁਸੀਂ ਜੇ ਲਫਨੀਡ ਬਣੇ ਹੋ ਸਾਡਾ ਬਾਰਡਰ ਏਰੀਆ ਹੈਗਾ ਬਾਰਡਰ ਨੂੰ ਚੰਗੀ ਤਰ੍ਹਾਂ ਸਮਝਦੇ ਵੀ ਹੈਗੇ ਹੋ ਕਿ ਕੁਛ ਆਉਣ ਵਾਲੇ ਸਮੇਂ ਵਿੱਚ ਰਹੇਗਾ ਜਾਂ ਬਾਰਡਰ ਨੂੰ ਲੈ ਕੇ ਜਾਂ ਬਾਰਡਰ ਦੇ ਲੋਕਾਂ ਨੂੰ ਲੈ ਕੇ ਮੈਂ ਤੁਹਾਡੇ ਚੈਨਲ ਦੇ ਥਰੂ ਇੰਨੀ ਗੱਲ ਇੱਕ ਵਿਸ਼ਵਾਸ ਦੇ ਸਕਦਾ ਹਾਂ ਕਿ ਅਸੀਂ ਇੱਕ ਸਾਲ ਦੇ ਟਫ ਟ੍ਰੇਨਿੰਗ ਦੇ ਬਾਅਦ ਇਹ ਤੁਹਾਨੂੰ ਦੱਸ ਸਕਦੇ ਹਾਂ ਕਿ ਭਾਰਤੀ ਫੌਜ ਹਰ ਤਰ੍ਹਾਂ ਦੀ ਮੁਸੀਬਤ ਲਈ ਬਿਲਕੁਲ ਤਿਆਰ ਹੈ ਆਪਣੇ ਸਾਰੇ ਪੰਜਾਬ ਵਾਸੀ ਪੂਰੇ ਭਾਰਤ ਵਾਸੀ ਚੈਨ ਦੀਨ ਸੁਣਦੇ ਨੇ ਬਿਕੋਜ਼ ਭਾਰਤੀ ਫੌਜ ਫਰੰਟ ਤੇ ਖੜੀ ਹੈ ਐਂਡ ਇਟੜ ਕੇ ਖੜੀ ਰਹੇਗੀ ਹਮੇਸ਼ਾ ਕੋਈ ਵੀ ਮਿਲ ਸਮਾ ਚਾਹੇ ਪੁਰਾਣਾ ਹੋਏ ਚਾਹੇ ਆਂਦੇ ਸਮੇਂ ਚ ਮੋਡਰਨ ਟਾਈਮਸ ਜਿੰਨੀ ਮਰਜ਼ੀ ਫੋਰਸ ਫਰ ਤਗੜੀ ਹੋ ਜਾਏ ਲੇਕਿਨ ਜਿੱਥੇ ਅਸੀਂ ਭਾਰਤ ਵਾਸੀ ਆ ਪੰਜਾਬ ਅਸੀਂ ਖੜੇ ਆ ਤੁਹਾਨੂੰ ਨਿਸ਼ਚਿੰਤ ਰਹਿ ਕੋਈ ਇਹਦੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ ਕਿੰਨੇ ਲੋਕਾਂ ਨੇ ਪਾਰਟਿਸਪੇਟ ਕੀਤਾ ਸੀ ਤਾਂ ਕਿੰਨੇ ਕੈਡੇਟ ਜਿਹੜਾ ਨੂੰ ਬਾਹਰ ਨਿਕਲੇ ਹੈਗੇ ਅੰਦਰ ਅਰਾਊਂਡ ਜੀ ਜੇ ਐਸ ਐਸ ਬੀ ਆਪਣੀ ਸੀ ਡੀ ਐਸ ਦੀ ਗੱਲ ਕਰੀਏ ਤੇ 6 ਤੋਂ 7 ਲੱਖ ਬੱਚੇ ਅਪੀਅਰ ਹੁੰਦੇ ਆ ਹਰ ਸਾਲ ਇਗਜ਼ਾਮ ਵਾਸਤੇ ਉਹਦੇ ਟ੍ਰੇਨਿੰਗ ਉਹਦੇ ਪ੍ਰੋਸੈਸ ਦੇ ਥਰੂ ਜਿਹੜੇ ਰਿਟਰਨ ਇਗਜ਼ਾਮ ਦੇ ਥਰੂ 7000 ਸਕਰੀਨ ਇਨ ਹੁੰਦੇ ਉਦੇ ਤੋਂ ਸਿਲੈਕਸ਼ਨ ਹੋ ਗਿਆ ਜੀ 170 ਬੱਚੇ ਟੋਟਲ ਜਿਹੜੇ ਨੇ 170 ਤੋਂ 180 ਬੱਚੇ ਐਸਐਸਪੀ ਆਪਣੀ ਅਕੈਡਮੀ ਜੁਆਇਨ ਕਰ ਦਿੰਨੇ ਉਸ ਤੋਂ ਬਾਅਦ ਜੀ ਇਸਵਰੀ 8th ਆਫ ਮਾਰਚ ਨੂੰ ਅਸੀਂ अराउंड 170 ਕੈਡਟਸ ਪਾਸ ਆਊਟ ਹੋਏ ਨੇ ਤੇ ਵੀ ਹੈਵ ਜੁਆਇੰਡ ਵੇਰੀਅਸ ਆਰਮਸ ਕੋਈ ਇਨਫੈਂਟਰੀ ਕਿਸੇ ਨੇ ਆਪਟ ਕੀਤਾ ਕੋਈ ਆਰਟੀਲਰੀ ਆਪਟ ਕੀਤੀ ਹੈ ਕੋਈ ਮਿਲਟਰੀ ਇੰਟੈਲੀਜੈਂਸ ਸੇ ਗਿਆਸ ਕਰਕੇ ਵੇਰੀਅਸ ਜਿਹੜੀ ਯੂਨਿਟਸ ਅਸੀਂ ਆਪਟ ਕੀਤੀ ਹੈ ਫੈਮਿਲੀ ਵਿੱਚ ਕੌਣ-ਕੌਣ ਹੈਗਾ ਤੇ ਕੀ ਗੱਲ ਦਾ ਸਪੋਰਟਰ ਹੈ ਮੇਰੀ ਫੈਮਿਲੀ ਚ ਸਰ ਮੇਰੇ ਮਦਰ ਨੇ ਮੇਰਾ ਛੋਟਾ ਭਾਈ ਹੈ ਹੀ ਇਜ਼ ਇਨ 10th ਕਲਾਸ ਨਾ ਐਂਡ ਫਾਦਰ ਸਾਹਿਬ ਮੇਰੇ 6 ਮੰਥਸ ਅਗੋ ਐਸਪਾਇਰ ਹੋਏ ਨੇ ਆਈ ਵਾਸ ਇਨ ਟ੍ਰੇਨਿੰਗ ਓਨਲੀ ਜਦੋਂ ਉਹ ਆਇਆ ਹੋਇਆ ਥੈਟ ਵਾਸ ਵੈਰੀ ਅਨਫੋਰਚੂਨੇਟ ਐਂਡ ਅਨਐਕਸਪੈਕਟਿਡ ਐਂਡ ਮਤਲਬ ਉਹਨਾਂ ਦੀ ਬਹੁਤ ਸਪੋਰਟ ਸੀਗੀ ਡੈਡ ਦੀ ਮੈਨੂੰ ਕਿ ਕਦੀ ਹਿੰਮਤ ਨਹੀਂ ਹਾਰਨੀ ਜਿਵੇਂ ਜਦੋਂ ਬਿਮਾਰ ਸੀਗੇ ਮੈਨੂੰ ਹਮੇਸ਼ਾ ਨੇ ਕਿਹਾ ਕਿ ਤੂੰ ਘਰ ਦਾ ਨਹੀਂ ਸੋਚਣਾ ਤੂੰ ਟ੍ਰੇਨਿੰਗ 'ਤੇ ਧਿਆਨ ਦੇਣਾ ਹੈ ਮਦਰ ਦੀ ਬਹੁਤ ਸਪੋਰਟ ਰਹੀ ਹੈ ਮੇਰੀ ਸਾਰੀ ਐਜੂਕੇਸ਼ਨ ਲिटल ਫਰ ਕਾਨਵੈਂਟ ਸਕੂਲ ਚ ਮਮ ਟੀਚਰ ਸੀਗੇ ਤੇ ਮੈਂ ਉੱਥੇ ਪੜਿਆ ਐਂਡ ਹਮੇਸ਼ਾ ਸਾਰੇ ਇੰਗਲਿਸ਼ ਵਗੈਰਾ ਕਿਉਂਕਿ ਤੇ ਮੈਂ ਸਾਰਾ ਸ਼ੇਵ ਨਹੀਂ ਮਦਰ ਨੂੰ ਦਿੰਨਾ ਕਿ ਉਹਨਾਂ ਦੇ ਕਰ ਨਹੀਂ ਮੈਸੇਜ ਕਹੇ ਪਹੁੰਚਗਾ ਤੇ ਜਿੰਦਾ ਕਹਿੰਦੇ ਮਾਦੇ ਕਦ ਮੇਲੇ ਸਵਰਗ ਹੁੰਦੀ ਹੈ ਤੇ ਮੇਰੀ ਤੇ ਮਦਰ ਹੀ ਨੇ ਜੋ ਹੈਗੇ ਨੇ ਉਹਨਾਂ ਦੀ ਸਾਰੀ ਸਪੋਰਟ ਰਹੀ ਹੈ ਜਦੋਂ ਪਿਤਾ ਬਾਰੇ ਇਹਦਾ ਪਤਾ ਲੱਗਾ ਉਹ ਤੇ ਤੁਸੀਂ ਟ੍ਰੇਨਿੰਗ ਤੇ ਸੀਗੇ ਕਿ ਮੈਨੂੰ ਮੈਸੇਜ ਆਇਆ ਮੈਨੂੰ ਅਨਐਕਸਪੈਕਟਿਡ ਹੀ ਕਾਲ ਆਈ ਮੇਰੇ ਪ੍ਰੇਟੂਨ ਕਮਾਂਡਰ ਕੰਪਨੀ ਕਮਾਂਡਰਸ ਨੂੰ ਐਂਡ ਉਹਨਾਂ ਨੇ ਮੈਨੂੰ ਕਾਫੀ ਦੇਰ ਤੱਕ ਨਹੀਂ ਦੱਸਿਆ ਕਿ ਇਹ ਐਕਸਪਾਇਰਡ ਹੈ ਨਾ ਫਿਰ ਮੈਂ ਇਮੀਜੇਟਲੀ ਵਾਪਸ ਤਾਇਆ ਆਈ ਵਾਸ ਹੇਅਰ ਫੋਰ 8 ਡੇਸ ਬਟ 8th ਡੇ ਮੇਰੀ ਮਦਰ ਨੇ ਬਹੁਤ ਮਤ ਬਿਕੋਜ਼ ਦੇ ਆ ਦਾ ਸੁਪਨਾ ਸੀ ਕਿ ਤੂੰ ਟ੍ਰੇਨਿੰਗ ਕੰਪਲੀਟ ਕਰ ਮੈਨੂੰ ਘਰ ਵੱਲੋਂ ਕਦੀ ਕੋਈ ਫਿਕਰ ਨਾ ਨਹੀਂ ਆਂਦੀ ਤੀ ਚਲੋ ਬਿਮਾਰ ਸੀ ਕਿ ਜਿੱਦਾਂ ਵੀ ਸੀ ਕਿ ਘਰ ਥੋੜੇ ਤੰਗ ਵੀ ਸੀਗਾ ਆਪਣਾ ਹਾਲ ਪਰ ਉਹਨਾਂ ਨੇ ਕਦੀ ਮੈਨੂੰ ਐ ਚੀਜ਼ ਫੀਲ ਨਹੀਂ ਹੁੰਦੀ ਤੀ ਤੇ ਮੈਂ ਹਲੇ ਵੀ ਸਾਰਾ ਗ੍ਰੇਟ ਅਪਗ੍ਰੇਟਫੁਲ ਆਪਣੇ ਮਦਰਜ਼ ਅਤੇ ਆਪਣੇ ਪੇਰੈਂਟਸ ਦਾ ਇਹ ਆ ਕੇ ਨੇ ਕਰਨ ਤੱਕ ਪਹੁੰਚ ਗਿਆ ਛੋਟਾ ਇੱਕ ਕਸਬਾ ਸਾਡਾ ਹੈਗਾ ਬਾਰਡਰ ਏਰੀਆ ਹੈਗਾ ਜਿੱਦੇ ਸਭ ਨੌਜਵਾਨ ਹੈਗੀ ਪੀੜੀਆ ਯਾਤਰ ਕਿਹਾ ਜਾਂਦਾ ਕਿ ਬਾਰਡਰਾਂ ਤੋਂ ਨਸ਼ਾ ਆਉਂਦਾ ਵਾ ਤਾਂ ਨਸ਼ੇ ਵਿੱਚ ਜਿਹੜੇ ਨੌਜਵਾਨ ਨੇ ਲਿਪਤ ਹੁੰਦੇ ਜਾਂਦੇ ਨੇ ਤੁਸੀਂ ਕੀ ਅਪੀਲ ਕਰਨਾ ਚਾਹੋ ਤੇ ਜੋ ਆਪਣਾ ਜੋ ਉਸ ਰਜਬੇ ਦਾ ਨਸ਼ਾ ਹੈ ਉਹ ਹਰ ਨਸ਼ੇ ਤੋਂ ਪਾਰ ਹੈ ਤੇ ਇਸ ਕਰਕੇ ਦੀ ਨਸ਼ਾ ਕਰਨ ਨਾਲ ਤੇ ਕਾਮਯਾਬੀ ਦਾ ਕੀਤਾ ਜਾਏ ਬਾਕੀ ਬਾਰਡਰ ਏਰੀਆਜ਼ ਹੋਣ ਦੇ ਕਾਰਨ ਮੈਨੂੰ ਲੱਗਦਾ ਹੈ ਕਿ ਸਾਨੂੰ ਇਹ ਮੋਟੀਵੇਸ਼ਨ ਲੈਣੀ ਚਾਹੀਦੀ ਹੈ ਕਿ ਇਹਨੇ ਅਫਸਰ ਇਹਨੇ ਫੌਜੀ ਜਵਾਨ ਜਿੱਦਾਂ ਪੰਜਾਬ ਨੂੰ ਸਵਾਰਡ ਆਰਮ ਆਫ ਇੰਡੀਆ ਕਿਹਾ ਜਾਂਦਾ ਹੈ ਕਿ ਅੱਜ ਤੱਕ ਪਠਾਨਾਂ ਤੋਂ ਮੁਗਲਾਂ ਤੋਂ ਇਲਜਾਮਾਂ ਨੇ ਤੋਂ ਲੈ ਕੇ ਬਹੁਤ ਅਟੈਕ ਪੰਜਾਬ ਤੱਕ ਆਏ ਪਰ ਪੰਜਾਬ ਦੀ ਆਕੇ ਲੁਪਤ ਹੋ ਗਏ ਕਿਉਂਕਿ ਇੱਥੇ ਪੰਜਾਬੀ ਫੌਜ ਖੜੀ ਸੀ ਤੇ ਮਹਾਰਾਜਾ ਰਣਜੀਤ ਸਿੰਘ ਦੀ ਫੌਜਾਂ ਨੂੰ ਖਾਲਸਾ ਦੀ ਫੌਜ ਕਿਹਾ ਜਾਂਦਾ ਹੈ ਉਸੇ ਪ੍ਰਥਾ ਨੂੰ ਅੱਗੇ ਵਧਾਉਂਦੇ ਹੋਏ ਸਾਨੂੰ ਨਾ ਕਿ ਨਸ਼ਿਆਂ ਵੱਲ ਦੇ ਆਪਣੇ ਦੇਸ਼ ਦਾ ਕਿਦਾਂ ਹੀ ਭਵਿੱਖ ਪ੍ਰਭੂਸ਼ਕਸ਼ਰ ਕਰ ਸਕਦੇ ਆ ਉਹ ਵਿਖਣਾ ਚਾਹੀਦਾ ਸਰ ਮੇਰਾ ਨਾਮ ਸ਼੍ਰੀਮਤੀ ਗੋਪੀ ਰੰਧਨ ਵਾਈਫ ਆਫ ਲੇਟ ਮਿਸਟਰ ਤੇਂਦਰ ਸ਼ਰਮਾ ਹੈ ਮੇਰਾ ਬੇਟਾ ਮਾਧੋ ਸ਼ਰਮਾ 8th ਆਫ ਮਾਰਚ 2025 ਨੂੰ ਕਮਿਸ਼ਨਡ ਆਫੀਸਰ ਬਣਿਆ ਹੈ ਫ্রম OTH ਮਈ ਕਿਸ ਤਰ੍ਹਾਂ ਦੀ ਰਹੀ ਪੰਗੜ ਪੜਾਈ ਦੀ ਕਿੰਨਾ ਸੰਘਰਸ਼ ਕਰਨਾ ਪਿਆ ਸਰ ਇਹ ਸ਼ੁਰੂ ਤੋਂ ਹੀ ਬਚਪਨ ਤੋਂ ਇੱਕ ਬਹੁਤ ਹੀ ਬ੍ਰਿਲੀਅੰਟ ਬੱਚਾ ਸੀਗਾ ਜਿਸ ਬੱਚੇ ਨੂੰ ਕਦੀ ਇਹ ਕਹਿੰਦੀ ਜ਼ਰੂਰਤ ਨਹੀਂ ਪਈ ਕਿ ਬੇਟਾ ਤੁਸੀਂ ਪੜ ਲਓ ਬੜਾ ਮੋਟੀਵੇਟਿਡ ਸੀਗਾ ਬਿਗਨਿੰਗ ਫ্রম ਹਿਸ ਲਾਈਫ ਔਰ ਆਪਣੇ ਕੈਰੀਅਰ ਨੂੰ ਲੈ ਕੇ ਆਪਣੇ ਗੋਲ ਨੂੰ ਲੈ ਕੇ ਇਹਨੂੰ ਬਚਪਨ ਤੋਂ ਹੀ ਪਤਾ ਸੀਗਾ ਇੱਕ ਫੋਕਸਡ ਬੱਚਾ ਇੱਕ ਬੜਾ ਬਹੁਤ ਹੀ ਅਗਿਆਕਾਰੀ ਬੱਚਾ ਰਿਹਾ ਹੈ ਜਿਸ ਤਰ੍ਹਾਂ ਬੈਠਣ ਕਿਹਾ ਹੈ ਕਿ ਉਹਦਾ ਸ਼ੁਰੂ ਤੋਂ ਹੀ ਸੁਪਨਾ ਹੈਗਾ ਸੀ ਆਰਮੀ ਕਿਉਂਕਿ 유ਨੀਫਾਰਮ ਨੂੰ ਦੇਖਦਾ ਸੀ ਬਾਰਡਰ ਏਰੀਆ ਨਾਲ ਸੰਬੰਧਿਤ ਪਾਏ ਗਏ ਆ ਤੇ ਕਿਸ ਤਰ੍ਹਾਂ ਦਾ ਇਸ ਦਾ ਮੰਨ ਦੇ ਵਿੱਚ ਆਉਂਦਾ ਸੀਗਾ ਜਦੋਂ ਗੱਲਾਂ ਕਰਦਾ ਸੀਗਾ ਸਰ ਲੱਗਦਾ ਸੀਗਾ ਕਿ ਪੈਰੈਂਟਸ ਦੇ ਸਪੋਰਟ ਸੀਗੇ ਇਹਦੇ ਪਿੱਛੇ ਅਸੀਂ ਆਪਣੇ ਬੱਚੇ ਨੂੰ ਇਹੀ ਕਹਿੰਦੇ ਸੀਗੇ ਇਹਦੇ ਫਾਦਰ ਵੀ ਮੈਂ ਵੀ ਕਿ ਵੀ ਯਰ ਆਲਵੇਜ਼ ਵਿਦੋ ਜੋ ਤੂੰ ਜਿੱਥੇ ਖੜਾ ਅਸੀਂ ਤੇਰੇ ਨਾਲ ਖੜੇ ਆ 100 ਟੈਂਪਸ ਕਰ ਪਰ ਕਦੀ ਕੁਟ ਨਹੀਂ ਕਰਨਾ ਔਰ ਬਾਕੀ ਵੱਡਿਆਂ ਦੀ ਬਲੇਸਿੰਗਸ ਹੈਗੀਆਂ ਸਕੂਲਿੰਗ ਕਿਵੇਂ ਰਹੀ ਸਰ ਸਕੂਲਿੰਗ ਜੋ ਹੀ ਵਾਸ ਅ ਵੈਰੀ ਸ਼ਾਰਪ ਬாய் ਵੈਰੀ ਮੋਟੀਵੇਟਡ ਓਰੀਐਂਟਡ ਸਕੂਲ ਦਾ ਆਪਣਾ ਇੱਕ ਕੁਇਜ਼ Winner ਵੀ ਰਿਹਾ ਹੈ ਐਂਡ 올 ਇੰਡੀਆ ਲੈਵਲ ਤੇ ਹੀ ਇਸ ਅ ਕੁਇਜ਼ Winner ਬਹੁਤ ਅੱਛੀ ਇਹ ਜਰਨੀ ਰਹੀ ਗ੍ਰੈਜੂਏਸ਼ਨ ਦੇ ਬਾਅਦ ਅਸੀਂ ਬਹੁਤ ਲੱਕੀ ਸੀ ਕਿ ਕਿ ਸਾਨੂੰ ਕਰਨਾਲ ਅਮਰਜੀਤ ਸਿੰਘ ਪੁੱਲਰ ਸਰ ਦਾ ਸਾਥ ਮਿਲਿਆ ਜਿਨ੍ਹਾਂ ਨੇ ਸਾਨੂੰ ਅਡਾਪਟ ਹੀ ਕਰ ਲਿਆ ਬੱਚੇ ਦੀ ਸਕਸੈਸ ਸਾਨੂੰ ਬੱਚੇ ਨੂੰ ਸਕਸੈਸਫੁਲ ਬਣਾਉਣ ਵਾਸਤੇ ਅਸੀਂ ਕਿਸੇ ਰਹਿਦੈ ਨਹੀਂ ਦੇ ਸਕਦੇ ਸਪੈਸ਼ਲੀ ਸਰ ਦਾ ਤੇ ਬਿਲਕੁਲ ਨਹੀਂ ਦੇ ਸਕਦੇ ਜਿਸ ਤਰ੍ਹਾਂ ਭਾਜੀ ਨੇ ਕਿਹਾ ਕਿ ਉਹਨਾਂ ਨੂੰ ਸ਼ੁਰੂ ਹੀ ਪਾਪਾ ਦਾ ਸੁਪਨਾ ਮੈ ਆ ਗਿਆ ਸੀਗਾ ਕਿ ਵੀ ਕੁਇਟ ਨਹੀਂ ਕਰਨਾ ਹੈਗਾ ਆਪਣੀ ਲਾਈਫ ਵਾਲ ਵਧਦੇ ਜਾਣਾ ਹੈਗਾ ਕੀ ਲੱਗਦਾ ਕਿੰਨਾ ਕੁ سپورਟ ਮਿਲੀ ਹੈਗੀ ਉਹਨਾਂ ਦੀ ਜਾਂ ਕੀ ਕਹਿਣਾ ਚਾਹੋਗੇ ਸਰ ਇਹਦੇ ਫਾਦਰ ਜੋ ਵੀ ਮੇਰੇ ਬੱਚੇ ਨੇ ਕੀਤਾ ਇਹਦੇ ਪਾਪਾ ਦੀ سپورਟ ਦੇ ਨਾਲ ਹੀ ਇਹਨੇ ਕੀਤਾ ਹੀ ਵਾਸ ਅ ਬਿਜ਼ਨਸਮੈਨ ਉਹ ਕਹਿੰਦੇ ਸੀ ਕਿ ਬੇਟਾ ਮੈਂ 4-5 ਘੰਟੇ ਤੱਕ ਨੂੰ ਬੈਠ ਕੇ ਪੜ੍ਹਾ ਨਹੀਂ ਸਕਦਾ ਲੇਕਿਨ ਮੈਂ ਤੈਨੂੰ ਪਿੱਛੋਂ ਬਹੁਤ سپورਟ ਕਰਦਾ ਕਰਦਾ ਰਾਵਾਂਗਾ ਉਹਨਾਂ ਦੇ سپورਟ ਹੀ ਸੀਗੀ ਕਿ ਅਸੀਂ ਅੱਜ ਤੱਕ ਪਹੁੰਚੇ ਹਾਂ ਲੱਗਦਾ ਕਿ ਸਾਡੀ ਬੇਟੀ ਨੇ ਸੁਪਨੇ ਪੂਰੇ ਕਰ ਦਿੱਤੇ ਸਰ ਯੈਸ ਸਰ ਉਤੋਂ ਪਹਿਲਾਂ ਤੇ ਮੈਂ ਕਹਿਣਾ ਚਾਹਾਂ ਕਿ ਸਾਡੇ ਵਾਸਤੇ ਇੱਕ ਬੜੀ ਮਾਨ ਦੀ ਗੱਲ ਆ ਗੁਰਬਾਣੀ 'ਚ ਵੀ ਲਿਖਿਆ ਕਿ ਸਭ ਨਿਸ਼ਾਲਾ ਮਾਰੀਆਂ ਕਰਤਾ ਕਰਿਸ ਹੋਏ ਜਿੱਦਾਂ ਬੱਚੇ ਨੇ ਕਿਹਾ ਕਿ ਕਿੰਨੇ ਲੱਖਾਂ ਬੱਚੇ ਅਪੀਅਰ ਹੁੰਦੇ ਆ ਕਿੱਥੇ ਸਕ੍ਰੀਨ ਆਊਟ ਹੁੰਦੇ ਆ ਕਿੰਨੇ ਉਹ ਪੁਆਇੰਟ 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 1% ਵੀ ਸਿਲੈਕਸ਼ਨ 'ਚ ਬੜੀ ਮੁਸ਼ਕਲ ਨਾਲ ਆਉਂਦੇ ਆ ਬਾਕੀ ਤਕਰੀਬਨ ਤੁਹਾਨੂੰ ਸਾਰੀ ਹਿਸਟਰੀ ਦਾ ਪਤਾ ਲੱਗ ਗਿਆ ਸਾਡੇ ਸਤਕਾਰਯੋਗ ਮੰਮੀ ਜੀ ਨੇ بیٹے ਨੇ ਤੁਹਾਨੂੰ ਦੱਸਤਾ ਮੇਰੇ ਜਦੋਂ ਬੱਚਾ ਕੰਟੈਕਟ ਆਇਆ ਤੇ ਸੈਰਸੂਰ ਕਰਦੇ ਇਤਰਾ ਮਿਲ ਪਿਆ ਗੱਲਾਂ ਬਾਤਾਂ ਚ ਕੀ ਕਰ ਰਹੇ ਆ ਕਿੱਦਾਂ ਕਰ ਰਹੇ ਆ ਚਲੋ ਇਹਨੇ ਮੇਰੇ ਨਾਲ ਥੋੜਾ ਕੰਟੈਕਟ ਸਟੈਬਲਿਸ਼ ਕਰ ਲਿਆ ਮਿਲਣਾ ਕਿਲਣਾ ਸ਼ੁਰੂ ਕਰਤਾ ਥੋੜਾ ਬਹੁਤਾ ਨਮ ਸਮਝਣਾ ਸਮਝਾਉਣਾ ਸ਼ੁਰੂ ਕਰਤਾ ਅਠੀ ਦਹੀ ਦਿਨ ਮਿਲਣਾ ਦਹਾ ਬਣ ਦਿਨਾਂ ਬਾਅਦ ਮਿਲਣਾ ਜਦੋਂ ਮੈਂ ਕਨਵਿੰਸਡ ਹੋ ਗਿਆ ਵੀ ਨਹੀਂ ਇਹ ਬੱਚਾ ਅਫਸਰ ਬਣਨ ਵਾਲਾ ਹੈ ਅਫਸਰ ਬਣ ਪਿੱਛੇ ਸਿਰਫ ਇੱਕ ਬੰਦੇ ਦਾ ਹੱਥ ਨਹੀਂ ਹੁੰਦਾ ਸਭ ਤੋਂ ਪਹਿਲਾਂ ਉਹਦੇ ਬਚਪਨ ਚ ਮਾਪਿਓ ਦਾ ਟੀਚਰ ਦਾ ماں ਪੇ ਵੀ ਇੱਥੇ ਤੇ ਘਰ ਤੇ ਟੀਚਰ ਵੀ ਇੱਥੇ ਨੇ ਦੋਨੇ ਫੈਕਟਰ ਮਿਲੇ ਬੱਚੇ ਦਾ ਆਪਣਾ ਚਾਲ ਚੱਲਣ ਬੱਚੇ ਦੀ ਆਪਣੀ ਸੰਗਤ ਉਸ ਤੋਂ ਬਾਅਦ ਬੱਚੇ ਦੇ ਮਨ 'ਚ ਕੀ ਬੈਠ ਗਿਆ ਇਹਨੇ ਮੇਰੇ ਖਿਆਲ ਅਫਸਰਿ ਨੌਮੀ ਚ ਬਿਠਾ ਲਿਆ ਸੀ ਅਫਸਰੀ ਬੰਨਾ ਆਰਮੀ ਅਫਸਰੀ ਬੰਨਾ ਫਿਰ بڑے ਕੰਪੀਟੀਸ਼ਨ 'ਚ ਜਾ ਕੇ ਆਰਮੀ ਆਰਮਡ ਫੋਰਸਸ ਇੰਸਟੀਚੂਟ ਖੋਲਿਆ ਜੋ ਪੰਜਾਬ ਸਰਕਾਰ ਨੇ ਮਹਾਰਾਜਾ ਰਣਜੀਤ ਸਿੰਘ ਅਕੈਡਮੀ ਉੱਥੇ ਬੜੀ ਸਖਤ ਸੈਲੈਕਸ਼ਨ ਹੁੰਦੀ ਹੈ ਉਹ ਇਹ ਕਰ ਗਿਆ ਜਦੋਂ ਬੱਚਾ ਉਹ ਕਰਦੇ ਦੋਸਤੋਂ ਬਾਅਦ ਸਮਝ ਲਿਆ ਵੀ ਇਹ ਅੰਦੀ ਜੰਗ ਜਿੱਤ ਚੁੱਕਾ ਹੈ ਉਸ ਤੋਂ ਬਾਅਦ ਫਿਰ ਇਹਨੇ ਟਰਾਈ ਕੀਤੀ ਐਨਡੀਏ ਵਾਸਤੇ ਚਲੋ ਜੋ ਹੁੰਦਾ ਚੰਗਾ ਹੁੰਦਾ ਗ੍ਰੈਜੂਏਸ਼ਨ ਕੀਤੀ ਨਾਲ ਐਨਸੀਸੀ ਰੱਖੀ ਸੀ ਸਰਟੀਫਿਕੇਟ ਲਿਆ ਇਹਨੇ ਮਤਲਬ ਬਹੁਤ ਅੱਛੇ ਕਰਦਾ ਰਿਹਾ ਜਿੱਥੇ ਵੀ ਕਰਦਾ ਰਿਹਾ ਮੇਰੇ ਕੰਟੈਕਸਟ ਮੈਂ ਇਹਨੂੰ ਆਕੇ ਬਤ ਮੈਂ ਸਿਰਫ ਕੀਤਾ ਜਾਂ ਕੁਝ ਕੁਝ ਨਹੀਂ ਹੈ ਜੋ ਮੇਰਾ ਜ਼ਿੰਦਗੀ ਦਾ ਤਜਰਬਾ ਸੀ ਮੈਂ ਇਹਦੇ ਨਾਲ ਸ਼ੇਅਰ ਕਰਦਾ ਰਿਹਾ ਤੋ ਸਾਲ ਡੇਢ ਸਾਲ ਫਿਰ ਅਸੀਂ ਦੋਨੋਂ ਇਕੱਠੇ ਚੱਲੇ ਰਹੇ ਚੱਲਦੇ ਰਹੇ ਚੱਲਦੇ ਰਹੇ ਪ੍ਰਾਪਰਟੀ ਬੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز